ਇੰਨੀ ਵੱਡੀ ਤਾਦਾਦ ਦੇ ਵਿੱਚ ਬੱਚੇ ਬਾਹਰ ਗਏ ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੇ ਕਾਲਜਸ ਤੇ ਯੂਨੀਵਰਸਿਟੀ ਖਾਲੀ ਹੋ ਗਏ। ਬਹੁਤ ਸਾਰੇ ਕਾਲਜ ਬੰਦ ਹੋਏ ਪੰਜਾਬ ਦੇ ਵਿੱਚ ਔਰ ਜਿਹੜੇ ਚੱਲ ਵੀ ਰਹੇ ਸਨ, ਉਹ ਕੋਈ ਬਹੁਤ ਹੀ ਵਧੀਆ ਹਾਲਤ ਵਿੱਚ ਨਹੀਂ ਸੀ। ਆਵਾਜ਼ਾਂ ਮਾਰਦੇ ਸੀ, ਇੱਥੇ ਸ਼ੂਟਿੰਗ ਕਰਾ ਲਓ ਯਾਰ, ਕੋਈ ਕੈਂਪ ਲਾ ਲਓ ਇੱਥੇ, ਕੁਝ ਅਜਿਹਾ ਕਰ ਲਓ ਤਾਂ ਕਿ ਸਾਡੇ ਕਾਲਜਸ ਦੇ ਖਰਚੇ ਨਿਕਲ ਜਾਣ। ਇੱਕ ਤਾਂ ਇਹ ਕਾਲਜਸ ਨੂੰ, ਇਨਫਰਾਸਟ੍ਰਕਚਰ ਨੂੰ ਮਾਰ ਪਈ। ਦੂਜਾ, ਪੰਜਾਬ ਦਾ ਪੋਲੀਟੀਕਲ ਸਿਨੈਰੀਓ ਇਹੋ ਜਿਹਾ ਸੀ ਕਿ ਸਾਡੇ ਕੋਲੇ ਡਰੱਗਸ ਦਾ ਬਹੁਤ ਵੱਡਾ ਇਸ਼ੂ ਚੱਲ ਰਿਹਾ ਸੀ ਔਰ ਪਰਿਵਾਰਾਂ ਨੇ, ਦੇਖੋ, ਪੰਜਾਬੀਆਂ ਨੂੰ ਤੁਸੀਂ ਇੱਕ ਗੱਲ ਦੇ ਲਈ ਤਾਂ ਹਮੇਸ਼ਾ ਦਾਦ ਦਿਓਗੇ ਕਿ ਜਦੋਂ ਸਾਰੇ ਦੇਸ਼ ਦੇ ਵਿੱਚ ਆਬਾਦੀ ਬਹੁਤ ਖਤਰਨਾਕ ਹੱਦ ਤੱਕ ਪਹੁੰਚੀ, ਪੰਜਾਬੀਆਂ ਨੇ ਆਬਾਦੀ ਦੇ ਉੱਪਰ ਕੰਟਰੋਲ ਕੀਤਾ, ਕੁਆਲਿਟੀ ਲਾਈਫ ਨੂੰ ਤਾਂ ਚੱਕਿਆ। ਬਹੁਤੇ ਪਰਿਵਾਰਾਂ ਵਿੱਚ ਇੱਕ ਇੱਕ ਦੋ ਦੋ ਬੱਚੇ ਰਹਿ ਗਏ ਸਨ ਤੇ ਹੁਣ ਉਹ ਇੱਕ ਇੱਕ ਦੋ ਦੋ ਬੱਚੇ ਹੋਣ, ਉਹ ਵੀ ਬੇਰੁਜ਼ਗਾਰ ਫਿਰਦੇ ਹੋਣ, ਉਹਨਾਂ ਦਾ ਡਰ ਲੱਗਦਾ ਹੈ ਕਿ ਤੇ ਨਸ਼ਿਆਂ ਵੱਲ ਨਾ ਚਲੇ ਜਾਣ, ਤਾਂ ਪਰਿਵਾਰਾਂ ਨੇ ਵੀ ਕੰਪਰੋਮਾਈਜ਼ ਕੀਤਾ ਕਿ ਠੀਕ ਹੈ, ਬੱਚੇ ਜਿੱਥੇ ਵੀ ਜਾਣ ਖੁਸ਼ ਰਹਿਣ। ਹਮੇਸ਼ਾ ਹੀ ਮਾਪਿਆਂ ਦੀ ਇਹ ਸੋਚ ਹੁੰਦੀ ਹੈ। ਉਹਨਾਂ ਨੇ ਬੱਚੇ ਬਾਹਰ ਭੇਜਤੇ। ਵੱਡਾ ਕਾਰਨ ਇਹ ਸੀ ਕਿ ਪੰਜਾਬ ਦੇ ਵਿੱਚ ਨਾ EMPLOYMENT ਸੀ ਔਰ ਕਿਸੇ ਕਿਸਮ ਦੇ ਆਰਟ ਦੀ, ਟੈਲੈਂਟ ਦੀ, ਕਿਸੇ ਕਿਸਮ ਦੀ ਪ੍ਰਤਿਭਾ ਦੀ ਕੋਈ ਐਪਰੀਸੀਏਸ਼ਨ ਵੀ ਨਹੀਂ ਸੀ। ਤਾਂ ਫਿਰ ਸਿਰਫ ਗੱਲ EMPLOYMENT ਦੀ ਨਹੀਂ ਹੈ, ਗੱਲ ਇੱਕ ਸੋਸ਼ਲ ਸਿਕਿਉਰਿਟੀ ਦੀ ਹੈ, ਇੱਕ ਅੱਛੀ ਲਾਈਫ ਕੁਆਲਿਟੀ ਦੀ ਹੈ, ਜਿਹੜੀ ਕਿ ਹੁਣ ਅਨਫੋਰਚੂਨੇਟਲੀ ਪੰਜਾਬ 'ਚ ਬਚੀ ਨਹੀਂ। ਪੰਜਾਬ 'ਚ ਅੱਜ ਵੀ ਪੁਲਸੀਆ ਰਾਜ ਹੈ, ਨਿੱਕੀ ਨਿੱਕੀ ਗੱਲ ਦੇ ਉੱਪਰ ਖੱਜਲ ਖੁਆਰੀ ਹੈ। ਤੁਸੀਂ ਕੋਰਟਾਂ ਵਿੱਚ ਚਲੇ ਜਾਓ, ਕਿਤੇ ਚਲੇ ਜਾਓ, ਅਨਨੈਸੈਸਰਲੀ ਬਰਡਨ ਬਹੁਤ ਜ਼ਿਆਦਾ ਨੇ। ਸਾਡਾ ਟੋਟਲ ਸਿਸਟਮ ਵਿਗੜਿਆ ਹੋਇਆ। ਇਸ ਸਿਸਟਮ ਦੇ ਵਿੱਚ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ। ਹੁਣ ਇਸ ਚੀਜ਼ ਨੂੰ ਅਸੀਂ ਕਦੇ ਵੀ ਕੰਪੀਟ ਨਹੀਂ ਕਰ ਸਕਾਂਗੇ ਕਿ ਕੈਨੇਡਾ ਦੇ ਵਿੱਚ, ਇੰਗਲੈਂਡ, ਉਹਨਾਂ ਦੇਸ਼ਾਂ ਦੇ ਵਿੱਚ ਘੱਟੋ ਘੱਟ ਇੱਕ ਜਸਟਿਸ ਦੀ ਪੋਜੀਸ਼ਨ ਇੰਨੀ ਮਾੜੀ ਨਹੀਂ ਹੈ, ਘੱਟੋ ਘੱਟ ਇੱਕ ਸੋਸ਼ਲ ਇਨਫਰਾਸਟ੍ਰਕਚਰ ਦੀ ਪੋਜੀਸ਼ਨ ਇੰਨੀ ਮਾੜੀ ਨਹੀਂ ਹੈ। ਮੇਰੇ ਦੋ ਬੱਚੇ ਉੱਥੇ ਨੇ ਔਰ ਮੇਰੇ ਜਦੋਂ ਛੋਟੇ ਬੱਚੇ ਨੂੰ ਕੰਮ ਨਹੀਂ ਮਿਲਿਆ ਕਾਫੀ ਦੇਰ, ਤੇ ਮੈਨੂੰ ਪਤਾ ਉੱਥੋਂ ਦੀ ਸਰਕਾਰ ਨੇ ਉਹਦੀ ਸਪੋਰਟ ਕੀਤੀ। ਇੱਥੇ ਕੋਈ ਵੀ ਮਾੜੀ ਮੋਟੀ ਕੋਈ ਆਪਦਾ ਆਉਂਦੀ ਹੈ, ਕੋਈ ਵਿਪਤਾ ਆਉਂਦੀ ਹੈ, ਉਲਟਾ ਸਰਕਾਰਾਂ ਚੰਦਾ ਮੰਗਣ ਲੱਗ ਪੈਂਦੀਆਂ।
ਅਦਰਵਾਈਜ਼ ਜੇ ਤੁਸੀਂ ਦੇਖੋ, ਕੈਨੇਡਾ ਜੇ ਆਉਣਾ ਹੈ ਤਾਂ ਛੇ ਛੇ ਸਾਲ ਲੱਗ ਰਹੇ ਨੇ ਪੀਆਰ ਕੋਟੇ 'ਚ ਆਉਣ ਵਾਸਤੇ। ਬਟ ਇੱਕ ਵਿਦਿਆਰਥੀ ਇੱਥੇ ਆਉਂਦਾ, ਉਸ ਤੋਂ ਮਹੀਨੇ ਦੋ ਮਹੀਨੇ ਬਾਅਦ ਮਾਂ-ਬਾਪ ਆ ਜਾਂਦੇ ਨੇ ਇੱਥੇ। ਫਿਰ ਐਲਐਮਆਈਜ਼ ਦਾ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਉਹ ਐਕਸਪਲੋਇਟੇਸ਼ਨ ਹੋ ਰਹੀ ਹੈ। ਸੋ ਇਸ ਐਕਸਪਲੋਇਟੇਸ਼ਨ ਦੇ ਬਾਵਜੂਦ ਜੋ ਹਾਲਾਤ ਨੇ ਪਾਲੀ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਆਕਰਸ਼ਿਤ ਮੁਲਕ ਜਿਹੜੇ ਨੇ ਅਜੇ ਵੀ ਇੱਕ you know dream land ਹੈਗੇ ਨੇ ਪੰਜਾਬੀ ਨੌਜਵਾਨਾਂ ਵਾਸਤੇ। ਸੋ ਹੁਣ ਫਿਊਚਰ ਤੁਸੀਂ ਕੀ ਦੇਖ ਰਹੇ ਹੋ ਕਿ ਇਸ ਦਾ ਇੰਪੈਕਟ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਏਗਾ? ਕੀ ਕਾਲਜਸ, ਯੂਨੀਵਰਸਿਟੀਜ਼ ਦੇ ਵਿੱਚ ਜਿਸ ਕਿਸਮ ਦੀ ਐਜੂਕੇਸ਼ਨ ਜਿਹੜੀ ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ ਦਾ ਹੀ ਅਸੀਂ ਜ਼ਿਕਰ ਕਰ ਲਈਏ, it's one of the best universities in the world, I would say, but ਉਸ ਦੇ ਬਾਵਜੂਦ ਫਿਰ ਇਹ ਜਿਹੜੇ ਕੱਟਸ ਲੱਗਣਗੇ, ਅੱਗੇ ਕੀ ਇੰਪੈਕਟ ਪਏਗਾ, ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਪੰਜਾਬ ਤੋਂ ਲੱਖਾਂ ਦੀ ਗਿਣਤੀ ਵਿੱਚ ਨੌਜਵਾਨ ਜਿਹੜੇ ਹੈਗੇ ਨੇ, ਉਹ ਪੜ੍ਹਨ ਵਾਸਤੇ ਕੈਨੇਡਾ ਤੇ ਹੋਰ ਮੁਲਕਾਂ 'ਚ ਜਾ ਰਹੇ ਨੇ, ਜਿਸ ਕਾਰਨ ਪੰਜਾਬ ਦੇ ਵਿੱਚ ਇੱਕ ਵਿੱਦਿਅਕ ਕ੍ਰਾਈਸਿਸ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ। ਕਾਲਜਸ, ਯੂਨੀਵਰਸਿਟੀ ਜਿਹੜੀ ਹੈਗੀਆਂ ਨੇ, ਉਹਨਾਂ ਦੇ ਵਿੱਚ ਨੌਜਵਾਨਾਂ ਦੀ ਭਰਤੀ ਜਿਹੜੀ ਹੈ ਘਟਦੀ ਜਾ ਰਹੀ ਹੈ ਅਤੇ ਉਸ ਦੇ ਨਾਲ ਨਾਲ ਐਜੂਕੇਸ਼ਨ ਦਾ ਜਿਹੜਾ ਪੱਧਰ ਹੈਗਾ ਉਹ ਬਹੁਤ ਜ਼ਿਆਦਾ ਉਸ ਨੂੰ ਨੁਕਸਾਨ ਹੋ ਰਿਹਾ ਹੈ।
ਕੀ ਹਨ ਅਸਲੀ ਹਾਲਾਤ? ਆਓ ਇਸ ਬਾਰੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਪਾਲੀ ਭੁਪਿੰਦਰ ਸਿੰਘ ਜੀ ਨਾਲ। ਇੱਕ ਨਾਮਵਰ ਰਿਸਰਚਰ ਤੇ ਸਕਾਲਰ ਹੈਗੇ ਨੇ, ਥੀਏਟਰ ਅਤੇ ਸਕਰੀਨ ਰਾਈਟਰ, ਡਾਇਰੈਕਟਰ ਤੇ ਥੀਏਟਰ ਸਕਾਲਰ ਹੈਗੇ ਨੇ ਤੇ ਉਸ ਤੋਂ ਇਲਾਵਾ ਰਾਈਟਰ ਤੇ ਡਾਇਰੈਕਟਰ ਵੀ ਨੇ। ਚਾਲੀ ਤੋਂ ਵੱਧ ਪਲੇਜ਼ ਲਿਖ ਚੁੱਕੇ ਨੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਪੜ੍ਹਾਉਂਦੇ ਵੀ ਹੈਗੇ ਨੇ। ਸੋ ਆਓ ਅੱਜ ਇਨ ਇਹਨਾਂ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਕੇ ਜਾਣਕਾਰੀ ਲੈਂਦੇ ਹਾਂ। ਪਾਲੀ ਭੁਪਿੰਦਰ ਸਿੰਘ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਬਹੁਤ ਬਹੁਤ ਤੁਹਾਨੂੰ ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਮਾਂ ਕੱਢ ਕੇ ਗੱਲਬਾਤ ਕਰਨ ਲਈ। ਸੋ ਪਾਲੀ ਭੁਪਿੰਦਰ ਸਿੰਘ ਜੀ, ਸ਼ੁਰੂਆਤ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਇਹ ਹਿਜਰਤ ਹੋ ਰਹੀ ਹੈਗੀ, ਅਸੀਂ ਦੇਖ ਰਹੇ ਹਾਂ ਕਿ ਲੱਖਾਂ ਦੀ ਗਿਣਤੀ 'ਚ ਬਾਰ੍ਹਵੀਂ ਪਾਸ ਕਰਕੇ ਵਿਦਿਆਰਥੀ ਬਾਹਰ ਆ ਰਹੇ ਨੇ। ਪੰਜਾਬ ਦੇ ਵਿੱਚ ਐਜੂਕੇਸ਼ਨਲ ਇੰਪੈਕਟ ਕੀ ਪੈ ਰਿਹਾ ਇਸ ਦਾ? ਕਾਲਜਸ, ਯੂਨੀਵਰਸਿਟੀਜ਼ ਦੇ ਵਿੱਚ ਕੀ ਹਾਲਾਤ ਚੱਲ ਰਹੇ ਹੈਗੇ ਨੇ?
ਅਮ ਹਰਪ੍ਰੀਤ ਜੀ, ਤੁਸੀਂ ਤੁਹਾਡਾ ਸਰੋਕਾਰ ਬਹੁਤ ਵਧੀਆ ਹੈ। ਸਾਡੇ ਪੰਜਾਬ ਦਾ ਔਰ ਪੰਜਾਬ ਦੇ ਐਜੂਕੇਸ਼ਨ ਸਿਸਟਮ ਦਾ ਇਹ ਬਹੁਤ ਵੱਡਾ ਸਰੋਕਾਰ ਹੈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਬੱਚੇ ਬਾਹਰ ਗਏ ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੇ ਕਾਲਜਸ ਤੇ ਯੂਨੀਵਰਸਿਟੀ ਖਾਲੀ ਹੋ ਗਏ। ਮਤਲਬ ਕਿ ਇਸ ਵਾਰ ਸ਼ਾਇਦ ਉੱਥੇ ਕੁਝ ਚੇਂਜ ਆਈ ਹੈ ਪਾਲਿਸੀ ਦੇ ਵਿੱਚ ਕੈਨੇਡਾ ਗਵਰਨਮੈਂਟ ਦੀ ਕਿ ਥੋੜਾ ਜਿਹਾ ਸਾਡੇ ਕੋਲੇ ਬੱਚੇ ਵਾਪਸ ਆਏ ਨੇ, ਥੋੜੀ ਜਿਹੀ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਰੌਣਕ ਪਰਤੀ ਹੈ। ਵਰਨਾ ਪੋਜੀਸ਼ਨ ਇਹ ਹੋ ਗਈ ਸੀ ਕਿ ਕਾਲਜ ਵਾਲੇ ਆਵਾਜ਼ਾਂ ਮਾਰਨ ਲੱਗ ਪਏ ਸੀ ਬੱਚਿਆਂ ਨੂੰ। ਆਪਣੀ ਇੱਕ ਸੌ ਅੱਠ ਸਾਲ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਪੰਜਾਬ ਯੂਨੀਵਰਸਿਟੀ ਇੰਨੇ ਪ੍ਰੈਸ਼ਰ 'ਚ ਗਈ ਕਿ ਉਹਨਾਂ ਨੇ ਆਪਣੇ ਟੀਚਰਾਂ ਨੂੰ ਕਿਹਾ ਕਿ ਤੁਸੀਂ ਕਾਲਜਾਂ ਵਾਲਿਆਂ ਨਾਲ ਕੰਟੈਕਟ ਕਰੋ ਔਰ ਇੱਥੋਂ ਤੱਕ ਕਿ ਤੁਸੀਂ ਅਮ, ਆਪਣੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਸਾਡੇ ਕਾਲਜ ਦਾ ਪ੍ਰਚਾਰ, ਯੂਨੀਵਰਸਿਟੀ ਦਾ ਪ੍ਰਚਾਰ ਕਰੋ। ਭਾਵ ਕਈ ਕੋਰਸਸ ਦੇ ਵਿੱਚ, ਜਿਵੇਂ ਜਿਹੜੇ ਡਿਪਾਰਟਮੈਂਟ ਦੇ ਵਿੱਚ ਮੈਂ ਹਾਂ, ਉਹ ਡਿਸਟੈਂਸ ਐਜੂਕੇਸ਼ਨ ਦਾ ਡਿਪਾਰਟਮੈਂਟ ਹੈ, ਉੱਥੇ ਕਦੇ ਵੀ ਚੌਦਾਂ ਪੰਦਰਾਂ ਹਜ਼ਾਰ ਤੋਂ ਘੱਟ ਸਟਰੈਂਥ ਨਹੀਂ ਰਹੀ, ਵੀਹ ਵੀਹ ਹਜ਼ਾਰ ਸਟਰੈਂਥ ਵੀ ਰਹੀ ਹੈ। ਲੇਕਿਨ ਪਿਛਲੇ ਕੁਝ ਸਾਲਾਂ ਵਿੱਚ ਡਿੱਗਦੀ ਡਿੱਗਦੀ ਪੋਜੀਸ਼ਨ ਇਹ ਹੋ ਗਈ ਸੀ ਕਿ ਅੱਠ ਹਜ਼ਾਰ ਤੇ ਰਹਿ ਗਈ ਸੀ। ਤਾਂ ਪੰਜਾਬ ਦੇ ਸਾਰੇ ਐਜੂਕੇਸ਼ਨ ਸਿਸਟਮ ਨੂੰ ਬਹੁਤ ਵੱਡਾ ਸੈਟਬੈਕ ਇਹ ਲੱਗਿਆ ਕਿ ਇੰਨੇ ਇੰਨੇ ਇਨਫਰਾਸਟ੍ਰਕਚਰ ਔਰ ਬਹੁਤੇ ਬੱਚੇ ਉੱਥੇ ਹੈ ਨਹੀਂ, ਕਾਲਜ ਖਾਲੀ ਪਏ ਨੇ ਔਰ ਜਿੰਨੇ ਕੁ ਬੱਚੇ ਪਿੱਛੇ ਬਚੇ ਨੇ ਉਹ ਵੀ ਬਾਹਰ ਜਾਣ ਦੀ ਝਾਕ ਦੇ ਵਿੱਚ ਨੇ, ਸਿਰਫ ਉਹਨਾਂ ਨੇ ਕੰਟੀਨਿਊਏਸ਼ਨ ਦੇ ਲਈ ਫੇਕ ਐਡਮਿਸ਼ਨ ਲਿੱਤੀ ਹੋਈ ਹੈ। ਤਾਂ ਪੰਜਾਬ ਦੇ ਜਿਹੜਾ ਹਾਇਰ ਐਜੂਕੇਸ਼ਨ ਦਾ ਸਿਸਟਮ ਸੀ, ਇੰਨੀ ਵੱਡੇ ਪੱਧਰ ਤੇ ਬੱਚਿਆਂ ਦੇ ਬਾਹਰ ਜਾਣ ਕਾਰਨ ਬਹੁਤ ਬੁਰੀ ਤਰ੍ਹਾਂ ਗੜਬੜਾ ਗਿਆ ਸੀ ਔਰ ਅਸੀਂ ਕਹੀਏ ਖਤਰੇ ਵਿੱਚ ਆ ਗਿਆ ਸੀ। ਬਹੁਤ ਸਾਰੇ ਕਾਲਜ ਬੰਦ ਹੋਏ ਪੰਜਾਬ ਦੇ ਵਿੱਚ ਔਰ ਜਿਹੜੇ ਚੱਲ ਵੀ ਰਹੇ ਸਨ ਉਹ ਕੋਈ ਬਹੁਤ ਹੀ ਵਧੀਆ ਹਾਲਤ ਵਿੱਚ ਨਹੀਂ ਸੀ। ਆਵਾਜ਼ਾਂ ਮਾਰਦੇ ਸੀ, ਇੱਥੇ ਸ਼ੂਟਿੰਗ ਕਰਾ ਲਓ ਯਾਰ, ਕੋਈ ਕੈਂਪ ਲਾ ਲਓ ਇੱਥੇ, ਕੁਛ ਅਜਿਹਾ ਕਰ ਲਓ ਤਾਂ ਕਿ ਸਾਡੇ ਕਾਲਜ ਦੇ ਖਰਚੇ ਨਿਕਲ ਜਾਣ। ਇੱਕ ਤਾਂ ਇਹ ਕਾਲਜਸ ਨੂੰ, ਇਨਫਰਾਸਟ੍ਰਕਚਰ ਨੂੰ ਮਾਰ ਪਈ ਔਰ ਦੂਜੀ ਇਹਦਾ ਨੁਕਸਾਨ ਜਿਹੜਾ ਸੀ ਉਹ ਪੰਜਾਬ ਦੇ ਟੀਚਰਾਂ ਨੂੰ ਭੁਗਤਣਾ ਪਿਆ। ਇੱਕ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਟੀਚਰਾਂ ਦੀ ਭਰਤੀ ਨਹੀਂ ਸੀ ਹੋ ਰਹੀ, ਉਤੋਂ ਜਿਹੜੇ ਵੀ ਕਿਸੇ ਕਾਲਜਾਂ ਦੇ ਵਿੱਚ ਆਉਂਦੇ ਸੀ ਤਾਂ ਉਹ ਕਾਲਜਾਂ ਮੈਨੇਜਮੈਂਟ ਸਾਫ਼ ਕਹਿਣ ਲੱਗ ਪਈਆਂ ਕਿ ਸਾਡੇ ਕੋਲ ਤਾਂ ਪੈਸੇ ਹੀ ਹੈ ਨਹੀਂ, ਦੇਖ ਲਓ ਬੱਚੇ ਤਾਂ ਹੈ ਨਹੀਂ।
ਅਸੀਂ ਕੀ ਕਰੀਏ, ਪੈਸੇ ਕਿੱਥੋਂ ਲੈ ਕੇ ਆਈਏ? ਤਾਂ ਉੱਥੇ ਵੱਡੇ ਪੱਧਰ ਦੇ ਉੱਪਰ ਟੀਚਰਾਂ ਦੀ ਐਕਸਪਲੋਇਟੇਸ਼ਨ ਹੋਈ, ਤਾਂ ਉਹਦੇ ਨਾਲ ਐਜੂਕੇਸ਼ਨ ਦਾ ਲੈਵਲ ਹੋਰ ਥੱਲੇ ਡਿੱਗਿਆ। ਜਿੰਨੇ ਕੁ ਬੱਚੇ ਹੁੰਦੇ ਸੀ, ਕਾਲਜਾਂ ਵਾਲੇ ਡਰਦੇ ਮਾਰੇ ਉਹਨਾਂ ਨੂੰ ਕੁਝ ਕਹਿੰਦੇ ਹੀ ਨਹੀਂ ਸੀ ਕਿਤੇ ਇਹ ਨਾ ਭੱਜ ਜਾਣ। ਤਾਂ ਫਿਰ ਸਮਝ ਲਓ ਕਿ ਕੁਆਲਿਟੀ ਐਜੂਕੇਸ਼ਨ ਨੂੰ ਵੀ ਬਹੁਤ ਵੱਡਾ ਸੈਟਬੈਕ। ਬੱਚਿਆਂ ਦੇ ਕੈਨੇਡਾ ਦੇ ਵਿੱਚ ਆ ਜਾਣ ਨਾਲ ਪੰਜਾਬ ਦਾ ਐਜੂਕੇਸ਼ਨ ਸਿਸਟਮ ਬਹੁਤ ਬੁਰੀ ਤਰ੍ਹਾਂ ਗੜਬੜਾਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਹੂੰ ਲੇਕਿਨ ਚਲੋ, ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਸ ਵਾਰ ਥੋੜ੍ਹਾ ਜਿਹੀ ਬੈਟਰਮੈਂਟ ਨਜ਼ਰ ਆ ਰਹੀ ਹੈ ਤੇ ਆਸ ਕਰਦੇ ਹਾਂ ਹੋਰ ਬੈਟਰਮੈਂਟ ਹੋਏ, ਕਿਉਂਕਿ ਤੁਸੀਂ ਆਪ ਆ ਕੇ ਕੈਨੇਡਾ 'ਚ ਦੇਖਿਆ ਕਿ ਇੱਥੇ ਵਿਦਿਆਰਥੀਆਂ ਦਾ ਕੀ ਹਾਲ ਹੈ। ਜਿਸ ਤਰੀਕੇ ਨਾਲ ਬੱਚੇ ਇੱਥੇ ਆਏ, ਕਹਿ ਕਿਤੇ ਆਏ ਕਿ ਜੀ ਪੜ੍ਹਨ ਆਉਣਾ ਹੈ, ਲੇਕਿਨ ਇੱਥੇ ਤੁਹਾਨੂੰ ਪਤਾ ਹੀ ਹੈ ਜੋ ਕੁਝ ਚੱਲ ਰਿਹਾ, ਜਿਹੜੀ ਐਕਸਪਲੋਇਟੇਸ਼ਨ ਉਹਨਾਂ ਦੀ ਹੋ ਰਹੀ ਹੈ, ਤੇ ਜਿਸ ਤਰੀਕੇ ਨਾਲ ਹੁਣ ਇਹ ਕਿਹਾ ਜਾ ਰਿਹਾ ਕਿ ਮੈਜੋਰਿਟੀ ਇਹਨਾਂ ਚੋਂ ਬੱਚੇ ਵਾਪਸ ਪੰਜਾਬ ਜਾਣਗੇ ਕਿਉਂਕਿ ਉਹਨਾਂ ਦਾ ਪੀਆਰ ਹੋਣ ਦੇ ਚਾਂਸਸ ਬਹੁਤ ਘੱਟ ਗਏ ਹੈਗੇ ਨੇ। ਸੋ ਇੱਕ ਜੋ ਪੰਜਾਬ ਦੇ ਵਿੱਚ ਕੈਨੇਡਾ ਆਉਣ ਦਾ ਜਿਹੜਾ ਇੱਕ ਸੋਚ ਹੈਗੀ ਹੈ ਤੇ ਹੁਣ ਜੋ ਕੁਝ ਪਤਾ ਚੱਲ ਰਿਹਾ ਹੈ, ਤੁਹਾਡੀ ਬਹੁਤ ਸਾਰੀ ਗੱਲਬਾਤ ਹੁੰਦੀ ਹੋਏਗੀ ਲੋਕਾਂ ਦੇ ਨਾਲ ਜਿਹੜੇ ਅਜੇ ਵੀ ਚਾਹਵਾਨ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ। ਸੋ ਕੀ ਗਰਾਊਂਡ ਰਿਐਲਿਟੀਜ਼ ਹੈਗੀਆਂ ਪੰਜਾਬ ਦੇ ਵਿੱਚ? ਕੀ ਹੋ ਗਿਆ ਪੰਜਾਬ ਨੂੰ ਕਿ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਸੋਚ ਹੈ ਕਿ ਜੀ ਕੈਨੇਡਾ ਪਹੁੰਚ ਜਾਈਏ ਅਸੀਂ ਤੇ it is a dream come true? ਉਹਦੇ ਵਾਸਤੇ ਲੋਕੀ ਕਰਜ਼ੇ ਵੀ ਲੈ ਰਹੇ ਨੇ। ਫਿਰ ਇੱਥੇ ਆ ਕੇ ਬੱਚੇ ਜਦੋਂ ਸੱਚਾਈ ਵੀ ਦੱਸ ਰਹੇ ਨੇ, ਤਦ ਵੀ ਕਈ ਮਾਂ-ਬਾਪ ਜਿਹੜੇ ਨੇ ਕਹਿ ਰਹੇ ਨੇ ਨਹੀਂ, ਹੁਣ ਤੁਸੀਂ ਉੱਥੇ ਹੀ ਰਹੋ ਤੇ ਆਪਣੇ ਆਪ ਤੁਸੀਂ ਆਪਣਾ ਗੁਜ਼ਾਰਾ ਕਰੋ। ਸੋ ਕੀ ਗਰਾਊਂਡ ਰਿਐਲਿਟੀ ਹੋਈ ਜਿਸ ਕਾਰਨ ਇਹ ਸਭ ਕੁਝ ਇਹ ਇੰਨੀ ਵੱਡੀ ਤਾਦਾਦ ਦੇ ਵਿੱਚ ਨੌਜਵਾਨਾਂ ਨੂੰ ਇੱਥੇ ਆਉਣਾ ਪੈ ਰਿਹਾ ਹੈ?
ਮੈਨੂੰ ਐਦਾਂ ਲੱਗਦਾ ਹਰਪ੍ਰੀਤ ਜੀ ਕਿ ਪਿਛਲੇ ਵੀਹ ਕੁ ਸਾਲਾਂ ਤੋਂ ਸਾਡੇ ਪੰਜਾਬ ਦੀਆਂ ਸਰਕਾਰਾਂ ਨੇ ਪ੍ਰਾਇਓਰਟੀ ਨਹੀਂ ਸੀ ਰਹਿ ਗਈ ਕਿ ਅਸੀਂ ਪਬਲਿਕ ਸੈਕਟਰ ਦੇ ਵਿੱਚ ਕਿਸੇ ਤਰੀਕੇ ਦੀ ਜੌਬ ਕ੍ਰੀਏਟ ਕਰਨੀ ਹੈ ਤੇ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਲੈ ਕੇ ਆਣੀ ਹੈ ਜਿਸ ਦੇ ਨਾਲ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਤਾਂ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਸੀ। ਜੇ ਦੇਖਿਆ ਜਾਵੇ ਤਾਂ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ EMPLOYMENT ਦੀ ਸਿਚੁਏਸ਼ਨ ਲਗਾਤਾਰ ਵਰਸਟ ਹੋਈ ਹੈ, ਖਤਰਨਾਕ ਹੱਦ ਤੱਕ ਪਹੁੰਚੀ। ਦੂਜਾ, ਪੰਜਾਬ ਦਾ ਪੋਲੀਟੀਕਲ ਸਿਨੈਰੀਓ ਇਹੋ ਜਿਹਾ ਸੀ ਕਿ ਸਾਡੇ ਕੋਲੇ ਡਰੱਗਸ ਦਾ ਬਹੁਤ ਵੱਡਾ ਇਸ਼ੂ ਚੱਲ ਰਿਹਾ ਸੀ ਔਰ ਪਰਿਵਾਰਾਂ ਨੇ, ਦੇਖੋ ਪੰਜਾਬੀਆਂ ਨੂੰ ਤੁਸੀਂ ਇੱਕ ਗੱਲ ਦੇ ਲਈ ਤਾਂ ਹਮੇਸ਼ਾ ਦਾਦ ਦਿਓਗੇ ਕਿ ਜਦੋਂ ਸਾਰੇ ਦੇਸ਼ ਦੇ ਵਿੱਚ ਆਬਾਦੀ ਬਹੁਤ ਖਤਰਨਾਕ ਹੱਦ ਤੱਕ ਪਹੁੰਚੀ, ਪੰਜਾਬੀਆਂ ਨੇ ਆਬਾਦੀ ਦੇ ਉੱਪਰ ਕੰਟਰੋਲ ਕੀਤਾ, ਕੁਆਲਿਟੀ ਲਾਈਫ ਨੂੰ ਤਾਂ ਚੱਕਿਆ। ਬਹੁਤੇ ਪਰਿਵਾਰਾਂ ਵਿੱਚ ਇੱਕ ਇੱਕ ਦੋ ਦੋ ਬੱਚੇ ਰਹਿ ਗਏ ਸਨ ਤੇ ਹੁਣ ਉਹ ਇੱਕ ਇੱਕ ਦੋ ਦੋ ਬੱਚੇ ਹੋਣ, ਉਹ ਵੀ ਬੇਰੁਜ਼ਗਾਰ ਫਿਰਦੇ ਹੋਣ, ਉਹਨਾਂ ਦਾ ਡਰ ਲੱਗਦਾ ਹੈ ਕਿ ਤੇ ਨਸ਼ਿਆਂ ਵੱਲ ਨਾ ਚਲੇ ਜਾਣ। ਤਾਂ ਪਰਿਵਾਰਾਂ ਨੇ ਵੀ ਕੰਪਰੋਮਾਈਜ਼ ਕੀਤਾ ਕਿ ਠੀਕ ਹੈ, ਬੱਚੇ ਜਿੱਥੇ ਵੀ ਜਾਣ ਖੁਸ਼ ਰਹਿਣ। ਹਮੇਸ਼ਾ ਹੀ ਮਾਪਿਆਂ ਦੀ ਇਹ ਸੋਚ ਹੁੰਦੀ ਹੈ। ਉਹਨਾਂ ਨੇ ਬੱਚੇ ਬਾਹਰ ਭੇਜਤੇ। ਵੱਡਾ ਕਾਰਨ ਇਹ ਸੀ ਕਿ ਪੰਜਾਬ ਦੇ ਵਿੱਚ ਨਾ EMPLOYMENT ਸੀ ਔਰ ਕਿਸੇ ਕਿਸਮ ਦੇ ਆਰਟ ਦੀ, ਟੈਲੈਂਟ ਦੀ, ਕਿਸੇ ਕਿਸਮ ਦੀ ਪ੍ਰਤਿਭਾ ਦੀ ਕੋਈ ਐਪਰੀਸੀਏਸ਼ਨ ਵੀ ਨਹੀਂ ਸੀ। ਸਰਕਾਰਾਂ ਦਾ ਧਿਆਨ ਤੋੜ ਭੰਨ ਵੱਲ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਵੀਹ ਸਾਲਾਂ ਵਿੱਚ ਜਿਹੜੀ ਵੀ ਸਰਕਾਰ ਆਈ, ਉਹਨਾਂ ਨੇ ਆਪਣਾ ਹੀ ਬਣਾਇਆ, ਜੋ ਕੁਝ ਕੀਤਾ ਆਪਣਾ ਹੀ ਕੀਤਾ, ਉਹਨਾਂ ਨੇ ਆਮ ਲੋਕਾਂ ਦਾ ਕੁਝ ਨਹੀਂ ਕੀਤਾ।
ਤਾਂ ਫਿਰ ਇਹੋ ਜਿਹੇ ਚੱਲਦੇ ਹਾਲਾਤ ਦੇ ਵਿੱਚ ਆਮ ਲੋਕਾਂ ਦੇ ਵਿੱਚ ਫਰਸਟ੍ਰੇਸ਼ਨ ਪੈਦਾ ਹੁੰਦੀ ਹੈ ਤੇ ਫਰਸਟ੍ਰੇਸ਼ਨ ਦੇ ਵਿੱਚ ਸਾਰੇ ਲੋਕ ਲੜ ਨਹੀਂ ਸਕਦੇ ਹੁੰਦੇ। ਕੁਝ ਬੱਚੇ ਫਰਸਟ੍ਰੇਟ ਹੋ ਕੇ ਗੈਂਗਸਟਰ ਬਣ ਜਾਂਦੇ ਨੇ, ਕੁਝ ਡਰੱਗਸ ਲੈਣ ਲੱਗਦੇ ਨੇ ਔਰ ਕੁਝ ਚੰਗੇ ਘਰਾਂ ਦੇ ਬੱਚੇ ਸਨ ਜਿਨ੍ਹਾਂ ਦੇ ਪਰਿਵਾਰਾਂ ਕੋਲੇ ਪਹੁੰਚ ਸੀ, ਉਹਨਾਂ ਨੇ ਬਾਹਰ ਕੱਢਣਾ ਸ਼ੁਰੂ ਕਰਤਾ। ਔਰ ਬਾਹਰ ਕੁਝ ਬੱਚਿਆਂ ਦੀਆਂ ਸਕਸੈਸ ਸਟੋਰੀਜ਼ ਆਈਆਂ। ਹਾਲਾਂਕਿ ਮੈਂ ਦੇਖਿਆ ਉੱਥੇ ਫੇਲਰ ਸਟੋਰੀਜ਼ ਵੀ ਬਹੁਤ ਜ਼ਿਆਦਾ ਨੇ, ਲੇਕਿਨ ਸਕਸੈਸ ਸਟੋਰੀਜ਼ ਵੀ ਬਹੁਤ ਜ਼ਿਆਦਾ ਸੀ। ਤਾਂ ਉਹਨਾਂ ਬੱਚਿਆਂ ਨੇ ਜਦੋਂ ਉੱਥੋਂ ਇਹ ਸੁਨੇਹਾ ਭੇਜਿਆ ਕੈਨੇਡਾ ਤੋਂ ਕਿ ਇੱਥੇ ਲਾਈਫ ਗੁੱਡ ਹੈ, ਤਾਂ ਫਿਰ ਪੰਜਾਬ ਦੇ ਵਿੱਚ ਇੱਕ ਹੌੜ ਲੱਗ ਗਈ ਕਿ ਚਲੋ ਬਾਹਰ ਚੱਲਦੇ ਹਾਂ। ਔਰ ਪੰਜਾਬੀਆਂ ਦੀ ਇਹ ਵੀ ਖਾਸੀਅਤ ਹੈ ਕਿ ਜਦੋਂ ਜਿਹੜੇ ਕੰਮ ਪਿੱਛੇ ਪੈ ਜਾਂਦੇ ਨੇ, ਸਾਰੇ ਹੀ ਪਿੱਛੇ ਪੈ ਜਾਂਦੇ ਨੇ। ਤਾਂ ਫਿਰ ਬਹੁਤੇ ਪੰਜਾਬੀ ਜਿਹੜੇ ਸੀ ਉਹ ਬਾਹਰ ਨੂੰ ਤੁਰ ਪਏ ਵਹੀਰਾਂ ਘੱਤ ਘੱਤ ਕੇ, ਤੇ ਫਿਰ ਇਹ ਸਿਚੁਏਸ਼ਨ ਆ ਗਈ। ਹੁਣ ਤਾਂ ਤੁਹਾਨੂੰ ਵੀ ਪਤਾ ਉੱਥੇ ਹਾਲਾਤ ਉਲਟੇ ਹੋ ਗਏ ਨੇ, ਲੇਕਿਨ ਹਕੀਕਤ ਦੇ ਵਿੱਚ ਪੰਜਾਬੀਆਂ ਨੇ ਫਿਰ ਵਹੀਰਾਂ ਘੱਤਤੀਆਂ, ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਕੱਲੀ, ਉਹ ਕੰਮ ਹੋ ਗਿਆ।
ਹੂੰ ਹੂੰ ਪਰ ਹੁਣ ਗਰਾਊਂਡ ਰਿਐਲਿਟੀਜ਼, ਜਦੋਂ ਹੁਣ ਸੋਸ਼ਲ ਮੀਡੀਆ ਅੱਜ ਬਹੁਤ ਇੱਕ ਇੰਪੋਰਟੈਂਟ ਰੋਲ ਪਲੇ ਕਰ ਰਿਹਾ ਹੈ, ਹਰ ਇੱਕ ਚੀਜ਼ ਜਿਹੜੀ ਲੋਕਾਂ ਤੱਕ ਪਹੁੰਚ ਰਹੀ ਹੈ, ਕੀ ਹੁਣ ਕੁਝ ਠੱਲ ਪੈ ਰਹੀ ਹੈ ਜਾਂ ਅਜੇ ਵੀ ਲੋਕ ਜਿਹੜੇ ਨੇ, despite all the negative publicity ਜਿਹੜੀ ਕੈਨੇਡਾ ਬਾਰੇ ਆ ਰਹੀ ਹੈ ਕਿ ਇੱਥੇ ਵਿਦਿਆਰਥੀਆਂ ਦੇ ਨਾਲ ਕੀ ਕੁਝ ਹੋ ਰਿਹਾ ਹੈ, ਉਸ ਦੇ ਬਾਵਜੂਦ ਕੀ ਲੋਕ ਹੁਣ ਅਜੇ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ ਤੇ ਬੱਚੇ ਅਜੇ ਵੀ ਆਉਣਾ ਚਾਹੁੰਦੇ ਨੇ?
ਹਾਂ, ਮੈਨੂੰ ਲੱਗਦਾ ਕਿ ਇਹ ਰੁਝਾਨ ਕਿਤੇ ਘਟਿਆ ਨਹੀਂ ਹੈਗਾ, ਭਾਵੇਂ ਤੁਸੀਂ ਜਿੰਨਾ ਮਰਜ਼ੀ ਮਹਿੰਗਾ ਕਰ ਦਿਓ। ਸਿਰਫ ਗੱਲ ਇੰਪਲਾਇਮੈਂਟ ਦੀ ਨਹੀਂ ਹੈ। ਹਲੇ ਵੀ ਸਰਕਾਰਾਂ ਕੋਲੇ, ਪੰਜਾਬ ਦੀ ਸਰਕਾਰ ਕੋਲੇ ਹਲੇ ਵੀ ਕੋਈ ਨੌਜਵਾਨਾਂ ਨੂੰ ਇੱਥੇ ਲਾਈ ਰੱਖਣ ਦਾ, ਆਹਰੇ ਲਾਈ ਰੱਖਣ ਦਾ ਕੋਈ ਠੋਸ ਪਲਾਨ ਨਹੀਂ ਹੈ। ਸਿਰਫ ਇਹ ਕਹਿਣ ਦੇ ਨਾਲ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰ ਦਿਆਂਗੇ, ਕਰ ਦਿਆਂਗੇ, ਕੁਝ ਨਹੀਂ ਹੋਣਾ। ਗਰਾਊਂਡ ਰਿਐਲਿਟੀ ਇਹ ਹੈ ਕਿ ਹਰ ਇੱਕ ਬੰਦੇ ਨੇ ਜ਼ਿੰਦਗੀ ਜਿਉਣੀ ਹੈ ਔਰ ਵਧੀਆ ਢੰਗ ਨਾਲ ਜਿਉਣੀ ਹੈ। ਹਰ ਇੱਕ ਬੰਦੇ ਦੇ ਬੱਚਿਆਂ ਦੇ ਸੁਪਨੇ ਹੁੰਦੇ ਨੇ, ਖਾਸ ਤੌਰ ਤੇ ਟੀਨੇਜ ਬੱਚਿਆਂ ਦੇ ਬਹੁਤ ਸੁਪਨੇ ਹੁੰਦੇ ਨੇ। ਤਾਂ ਦੇਖੋ, ਉਹਨਾਂ ਨੇ ਵਧੀਆ ਜ਼ਿੰਦਗੀ ਜਿਉਣ ਦਾ ਸੁਪਨਾ ਦੇਖਣਾ ਹੈ। ਤੇ ਪੰਜਾਬ ਦੇ ਵਿੱਚ ਸਰਕਾਰਾਂ ਦੀ ਕੋਈ ਠੋਸ ਐਜੂ ਪਾਲਿਸੀ ਨਹੀਂ ਹੈਗੀ ਕਿ ਅਸੀਂ ਬੱਚਿਆਂ ਨੂੰ ਇੱਥੇ ਕਿਵੇਂ ਰੋਕਣਾ ਹੈ। ਉਹਨਾਂ ਨੂੰ ਪਤਾ ਹੀ ਨਹੀਂ। ਮੈਂ ਤੁਹਾਡੇ ਕੈਨੇਡਾ ਆਉਣ ਤੋਂ ਪਹਿਲਾਂ ਮੈਂ ਪੰਜਾਬ ਦੇ ਇੱਕ ਬਹੁਤ ਵੱਡੇ ਅਫੀਸ਼ੀਅਲ ਨਾਲ ਗੱਲ ਕੀਤੀ ਕਿ ਕੀ ਤੁਹਾਡੇ ਕੋਲੇ ਡਾਟਾ ਹੈ, ਕਿੰਨਾ ਬੱਚਾ ਬਾਹਰ ਜਾ ਰਿਹਾ, ਕਿੰਨਾ ਜਾ ਚੁੱਕਿਆ? ਉਹ ਕਹਿੰਦਾ ਸਾਡੇ ਕੋਲੇ ਕੋਈ ਡਾਟਾ ਨਹੀਂ ਹੈ। ਆਪ ਸਰਕਾਰਾਂ ਨੂੰ ਤਾਂ ਪਤਾ ਹੀ ਨਹੀਂ ਕਿ ਕਿੰਨੇ ਬੱਚੇ ਬਾਹਰ ਜਾ ਰਹੇ ਨੇ ਤੇ ਉਹਨਾਂ ਨੂੰ ਰੋਕਣਾ ਕਿਵੇਂ ਹੈ। ਤਾਂ ਫਿਰ ਸਿਰਫ ਗੱਲ ਇੰਪਲਾਇਮੈਂਟ ਦੀ ਨਹੀਂ ਹੈ, ਗੱਲ ਇੱਕ ਸੋਸ਼ਲ ਸਿਕਿਉਰਿਟੀ ਦੀ ਹੈ, ਇੱਕ ਅੱਛੀ ਲਾਈਫ ਕੁਆਲਿਟੀ ਦੀ ਹੈ, ਜਿਹੜੀ ਕਿ ਹੁਣ ਅਨਫੋਰਚੂਨੇਟਲੀ ਪੰਜਾਬ 'ਚ ਬਚੀ ਨਹੀਂ। ਪੰਜਾਬ 'ਚ ਅੱਜ ਵੀ ਪੁਲਸੀਆ ਰਾਜ ਹੈ, ਨਿੱਕੀ ਨਿੱਕੀ ਗੱਲ ਦੇ ਉੱਪਰ ਖੱਜਲ ਖੁਆਰੀ ਹੈ। ਤੁਸੀਂ ਕੋਰਟਾਂ ਵਿੱਚ ਚਲੇ ਜਾਓ, ਕਿਤੇ ਚਲੇ ਜਾਓ, ਅਨਨੈਸੈਸਰਲੀ ਬਰਡਨ ਬਹੁਤ ਜ਼ਿਆਦਾ ਨੇ। ਸਾਡਾ ਟੋਟਲ ਸਿਸਟਮ ਵਿਗੜਿਆ ਹੋਇਆ। ਇਸ ਸਿਸਟਮ ਦੇ ਵਿੱਚ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ। ਹੁਣ ਇਸ ਚੀਜ਼ ਨੂੰ ਅਸੀਂ ਕਦੇ ਵੀ ਕੰਪੀਟ ਨਹੀਂ ਕਰ ਸਕਾਂਗੇ ਕਿ ਕੈਨੇਡਾ ਦੇ ਵਿੱਚ, ਇੰਗਲੈਂਡ, ਉਹਨਾਂ ਦੇਸ਼ਾਂ ਦੇ ਵਿੱਚ ਘੱਟੋ ਘੱਟ ਇੱਕ ਜਸਟਿਸ ਦੀ ਪੋਜੀਸ਼ਨ ਇੰਨੀ ਮਾੜੀ ਨਹੀਂ ਹੈ, ਘੱਟੋ ਘੱਟ ਇੱਕ ਸੋਸ਼ਲ ਇਨਫਰਾਸਟ੍ਰਕਚਰ ਦੀ ਪੋਜੀਸ਼ਨ ਇੰਨੀ ਮਾੜੀ ਨਹੀਂ ਹੈ। ਮੇਰੇ ਦੋ ਬੱਚੇ ਉੱਥੇ ਨੇ ਔਰ ਮੇਰੇ ਜਦੋਂ ਛੋਟੇ ਬੱਚੇ ਨੂੰ ਕੰਮ ਨਹੀਂ ਮਿਲਿਆ ਕਾਫੀ ਦੇਰ, ਤੇ ਮੈਨੂੰ ਪਤਾ ਉੱਥੋਂ ਦੀ ਸਰਕਾਰ ਨੇ ਉਹਦੀ ਸਪੋਰਟ ਕੀਤੀ। ਇੱਥੇ ਕੋਈ ਵੀ ਮਾੜੀ ਮੋਟੀ ਕੋਈ ਆਪਦਾ ਆਉਂਦੀ ਹੈ, ਕੋਈ ਵਿਪਤਾ ਆਉਂਦੀ ਹੈ, ਉਲਟਾ ਸਰਕਾਰਾਂ ਚੰਦਾ ਮੰਗਣ ਲੱਗ ਪੈਂਦੀਆਂ ਨੇ। ਤੁਸੀਂ ਦੱਸੋ ਅਸੀਂ ਕੀ ਕਰੀਏ, ਹੈਨਾ? ਮਤਲਬ ਕਿ ਇਨਕਮ ਦਾ ਮਿਡਲ, ਬਹੁਤੇ ਬੱਚੇ ਇਸ ਵੇਲੇ ਬਾਹਰ ਆ ਰਹੇ ਨੇ ਮਿਡਲ ਕਲਾਸ ਪਰਿਵਾਰਾਂ ਦੇ ਨੇ। ਉਹਨਾਂ ਨੇ ਇਹ ਚੀਜ਼ ਦੇਖੀ ਹੈ ਕਿ ਉਹਨਾਂ ਦੇ ਮਾਂ ਪਿਓ ਜਿੰਨਾ ਪੈਸਾ ਕਮਾਉਂਦੇ ਨੇ, ਤੀਹ ਪਰਸੈਂਟ ਤਾਂ ਸਰਕਾਰ ਲੈ ਜਾਂਦੀ ਹੈ ਤੇ ਬਦਲੇ ਵਿੱਚ ਸਰਕਾਰ ਦਿੰਦੀ ਤਾਂ ਕੁਝ ਵੀ ਨਹੀਂ।
ਤਾਂ ਫਿਰ ਇਸ ਟੋਟਲ ਸਿਸਟਮ ਤੋਂ ਜਿਹੜੀ ਫਰਸਟ੍ਰੇਸ਼ਨ ਹੈ ਨਾ, ਉਹ ਦੂਰ ਹੋਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਔਰ ਦੇਸ਼ ਦੇ ਵਿੱਚ ਆਏ ਦਿਨ ਧਰਮਾਂ ਦੀਆਂ ਲੜਾਈਆਂ ਨੇ ਔਰ ਝਗੜੇ ਨੇ, ਫਰਸਟ੍ਰੇਟਿੰਗ ਮਾਹੌਲ ਬਣ ਜਾਂਦਾ ਇੱਥੇ। ਪਰ ਉਹ ਯੂਥ ਸੋਚਦਾ, ਚਲੋ ਯਾਰ ਬਾਹਰ ਚੱਲਦੇ ਆਂ, ਉੱਥੇ ਕੈਨੇਡਾ ਚੱਲਾਂਗੇ, ਕੈਨੇਡਾ ਤੋਂ ਅਮਰੀਕਾ ਸ਼ਿਫਟ ਹੋ ਜਾਵਾਂਗੇ, ਕੁਝ ਵੀ ਆ। ਉਹ ਦੇਸ਼ਾਂ ਦੀ ਜ਼ਿੰਦਗੀ ਗਲੈਮਰਾਈਜ਼ ਤਾਂ ਹੈ, ਕੁਝ ਤਾਂ ਉੱਥੇ ਪਲੱਸ ਪੁਆਇੰਟ ਹੈਗੇ, ਫਿਰ ਲੋਕ ਉੱਥੇ ਜਾਣਾ ਚਾਹੁੰਦੇ ਨੇ।
ਜੀ ਅ, ਬਿਲਕੁਲ ਤੁਸੀਂ ਸਹੀ ਕਿਹਾ ਜੀ ਕਿ ਕੁਝ ਪਲੱਸ ਪੁਆਇੰਟ ਜਿਹੜੇ ਹੈਗੇ ਨੇ ਉਹ ਅਜੇ ਵੀ ਆਕਰਸ਼ਿਤ ਕਰ ਰਹੇ ਨੇ ਤੇ ਕਰਦੇ ਰਹਿਣਗੇ। ਅ, ਗੱਲਬਾਤ ਨੂੰ ਮੈਂ ਅੱਗੇ ਤੋਰਦਾ, ਲੇਕਿਨ ਉਸ ਤੋਂ ਪਹਿਲਾਂ ਕੁਝ ਮੇਰੇ ਸਪਾਂਸਰਸ ਹੈਗੇ ਨੇ ਜੀ, ਉਹਨਾਂ ਦੇ ਬਾਰੇ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਸੁਖੀ ਬਾਤ ਮੋਟਰਸ ਦੇ ਸਹਿਯੋਗ ਦੇ ਨਾਲ। ਇੱਕ ਪੰਜ ਚਾਰ ਤਿੰਨ ਸੱਤ ਫਰੇਜ਼ਰ ਹਾਈਵੇ ਸਰੀ ਤੇ ਸਥਿਤ ਹੈ ਜੀ ਇਹ ਸੁਖੀ ਬਾਤ ਮੋਟਰਸ। ਬਹੁਤ ਵੱਡੇ ਸ਼ੋਰੂਮ ਨੇ ਇਹਨਾਂ ਦੇ, ਹਰ ਕਿਸਮ ਦੀ ਗੱਡੀ ਤੇ ਟਰੱਕਸ ਤੁਹਾਨੂੰ ਇੱਥੋਂ ਮਿਲ ਸਕਦੇ ਨੇ। ਹੋਰ ਜਾਣਕਾਰੀ ਲਈ ਕਾਲ ਕਰ ਸਕਦੇ ਹੋ ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਹਜ਼ਾਰ। ਸਾਡੇ ਅਗਲੇ ਸਹਿਯੋਗੀ ਹਨ A M C insurance. ਇਹਨਾਂ ਦੀਆਂ ਦਸ ਲੋਕੇਸ਼ਨਸ ਨੇ ਲੋਅਰ ਮੇਨਲੈਂਡ ਵਿੱਚ, ਹਫਤੇ ਦੇ ਸੱਤੋਂ ਦਿਨ ਖੁੱਲ੍ਹੇ ਰਹਿੰਦੇ ਨੇ, ਸਵੇਰੇ ਨੌਂ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ। ਸੋ ਹਰ ਕਿਸਮ ਦੀ ਇੰਸ਼ੋਰੈਂਸ ਦੇ ਲਈ ਤੁਹਾਨੂੰ ਇਹਨਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਅੱਠ। ਸੋ ਅੱਜ ਜਿਸ ਵਿਸ਼ੇ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਜੀ, ਬਹੁਤ ਅਹਿਮ ਵਿਸ਼ਾ ਹੈ। ਪੰਜਾਬ ਦੇ ਵਿੱਚ ਇਹ ਐਜੂਕੇਸ਼ਨਲ ਕ੍ਰਾਈਸਿਸ ਜੋ ਹੈਗਾ ਹੈ, ਬੱਚੇ ਜਿਹੜੇ ਬਾਹਰ ਆ ਰਹੇ ਨੇ, ਪੰਜਾਬ ਦੇ ਕਾਲਜਸ ਯੂਨੀਵਰਸਿਟੀਜ਼ ਜਿਹੜੇ ਹੈਗੇ ਨੇ, ਉਹਨਾਂ ਦੇ ਇਸ ਸਮੇਂ ਕੀ ਹਾਲਾਤ ਬਣੇ ਹੋਏ ਨੇ, ਪਾਲੀ ਭੁਪਿੰਦਰ ਸਿੰਘ ਜੀ ਸਾਂਝ ਪਾ ਰਹੇ ਨੇ। ਸੋ ਆਓ ਮੁੜ ਤੋਂ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਤੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ ਕਿ ਅੱਗੇ ਫਿਊਚਰ ਕੀ ਹੈਗਾ ਹੈ। ਜੇ ਇਹੀ ਸੋਚ ਰਹੀ, ਭਾਵੇਂ ਇਸ ਦੇ ਬਾਵਜੂਦ ਕਿ ਕੈਨੇਡਾ ਵਿੱਚ ਇਸ ਸਮੇਂ ਇੰਟਰਨੈਸ਼ਨਲ ਸਟੂਡੈਂਟਸ ਦਾ ਬੜਾ ਮਾੜਾ ਹਾਲ ਹੈਗਾ ਹੈ, ਅ, ਬੱਚਿਆਂ ਨੂੰ ਸੈਕਸ਼ੂਅਲੀ ਐਕਸਪਲੋਇਟ ਕੀਤਾ ਜਾ ਰਿਹਾ ਹੈ, ਬੱਚਿਆਂ ਨੂੰ ਫਾਈਨੈਂਸ਼ੀਅਲੀ ਐਕਸਪਲੋਇਟ ਕੀਤਾ ਜਾ ਰਿਹਾ ਹੈ, ਅ, ਉਹਨਾਂ ਨੂੰ ਪੀਆਰ ਹੋਣਗੇ ਕਿ ਨਹੀਂ ਹੋਣਗੇ, ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ ਕਾਫੀ ਚੇਂਜਸ ਆ ਰਹੇ ਨੇ, ਕਿਉਂਕਿ ਸਰਕਾਰ ਕਹਿੰਦੀ ਹੈ ਅਸੀਂ ਤਾਂ ਤੁਹਾਨੂੰ ਇੱਥੇ ਬੁਲਾਇਆ ਸੀ ਪੜ੍ਹਨ ਵਾਸਤੇ, ਨਾ ਕਿ ਕੰਮ ਦੇਣ ਵਾਸਤੇ। ਬਟ ਜ਼ਿਆਦਾਤਰ ਬੱਚੇ ਜਿਹੜੇ ਇੱਥੇ ਆ ਰਹੇ ਨੇ, ਮਾਪੇ ਉਹ ਇਸ ਸੋਚ ਨਾਲ ਭੇਜਦੇ ਨੇ ਕਿ ਬੱਚਾ ਪੜ੍ਹੇਗਾ ਵੀ, ਨਾਲ ਕੁਝ ਕਮਾਈ ਵੀ ਕਰ ਲੇਗਾ ਤੇ ਨਾਲ ਇੱਕ ਸਾਨੂੰ ਵੀ ਰਸਤਾ ਮਿਲ ਜਾਏਗਾ ਉੱਥੇ ਆਉਣ ਦਾ। Because otherwise ਜੇ ਤੁਸੀਂ ਦੇਖੋ, ਕੈਨੇਡਾ ਜੇ ਆਉਣਾ ਹੈ ਤਾਂ ਛੇ ਛੇ ਸਾਲ ਲੱਗ ਰਹੇ ਨੇ ਪੀਆਰ ਕੋਟੇ 'ਚ ਆਉਣ ਵਾਸਤੇ। ਬਟ ਇੱਕ ਵਿਦਿਆਰਥੀ ਇੱਥੇ ਆਉਂਦਾ, ਉਸ ਤੋਂ ਮਹੀਨੇ ਦੋ ਮਹੀਨੇ ਬਾਅਦ ਮਾਂ-ਬਾਪ ਆ ਜਾਂਦੇ ਨੇ ਇੱਥੇ। ਫਿਰ ਐਲਐਮਆਈਜ਼ ਦਾ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਉਹ ਐਕਸਪਲੋਇਟੇਸ਼ਨ ਹੋ ਰਹੀ ਹੈ। ਸੋ ਇਸ ਐਕਸਪਲੋਇਟੇਸ਼ਨ ਦੇ ਬਾਵਜੂਦ ਜੋ ਹਾਲਾਤ ਨੇ ਪਾਲੀ ਜੀ, ਅ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਆਕਰਸ਼ਿਤ ਅ, ਮੁਲਕ ਜਿਹੜੇ ਨੇ ਅਜੇ ਵੀ ਅ, ਇੱਕ you know dream land ਹੈਗੇ ਨੇ ਪੰਜਾਬੀ ਅ, ਨੌਜਵਾਨਾਂ ਵਾਸਤੇ। ਸੋ ਹੁਣ ਫਿਊਚਰ ਤੁਸੀਂ ਕੀ ਦੇਖ ਰਹੇ ਹੋ ਕਿ ਇਸ ਦਾ ਇੰਪੈਕਟ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਏਗਾ? ਕੀ ਕਾਲਜਸ ਯੂਨੀਵਰਸਿਟੀਜ਼ ਦੇ ਵਿੱਚ ਜਿਸ ਕਿਸਮ ਦੀ ਐਜੂਕੇਸ਼ਨ ਜਿਹੜੀ ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ ਦਾ ਹੀ ਅਸੀਂ ਜ਼ਿਕਰ ਕਰ ਲਈਏ, it's one of the best universities in the world, I would say, but ਉਸ ਦੇ ਬਾਵਜੂਦ ਫਿਰ ਇਹ ਜਿਹੜੇ ਕੱਟਸ ਲੱਗਣਗੇ, ਅੱਗੇ ਕੀ ਇੰਪੈਕਟ ਪਏਗਾ, ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ?
ਦੇਖੋ ਜੀ, ਬੱਚੇ ਇਦਾਂ ਹੀ ਬਾਹਰ ਜਾਂਦੇ ਰਹੇ ਤਾਂ ਪੰਜਾਬ ਦਾ ਐਜੂਕੇਸ਼ਨਲ ਜੋ ਸਿਸਟਮ ਹੈ, ਜੋ ਸੈਟਅਪ ਹੈ, ਉਹ ਕੋਲੈਪਸ ਕਰੂਗਾ। ਆਲਰੇਡੀ ਕਰ ਚੁੱਕਿਆ। ਮੈਂ ਮੰਨ ਕੇ ਚੱਲਦਾ ਕਿ ਆਲਰੇਡੀ ਪੰਜਾਬ ਦਾ ਐਜੂਕੇਸ਼ਨਲ ਸਿਸਟਮ ਕੋਲੈਪਸ ਕਰ ਚੁੱਕਿਆ।
ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਹੁਣ ਲਾਗੂ ਹੋਈ ਹੈਗੀ, ਆਫ ਕੋਰਸ ਉਹਦੇ ਕੁਝ ਪ੍ਰੋਜ਼ ਐਂਡ ਕੌਨਸ ਨੇ, ਕੁਝ ਚੰਗੀਆਂ ਚੀਜ਼ਾਂ ਨੇ, ਕੁਝ ਮਾੜੀਆਂ ਚੀਜ਼ਾਂ ਨੇ, ਲੇਕਿਨ ਉਹ ਸੈਟਅਪ ਇਸ ਤਰੀਕੇ ਦਾ ਹੈ ਕਿ ਉਹ ਯੂਥ ਨੂੰ ਕਾਲਜਸ ਜਾਂ ਐਜੂਕੇਸ਼ਨਲ ਇੰਸਟੀਟਿਊਸ਼ਨ ਚ ਆਉਣ ਦੇ ਲਈ ਬਹੁਤ ਜ਼ਿਆਦਾ ਮੋਟੀਵੇਟ ਨਹੀਂ ਕਰਦਾ। ਸਰਕਾਰ ਦੀ ਨੀਤੀ ਇਹ ਹੈ ਕਿ ਤੁਸੀਂ ਨਾਲ ਕੰਮ ਕਰੋ, ਰੈਦਰ ਤੁਸੀਂ ਵੋਕੇਸ਼ਨਲ ਕੋਰਸਸ ਜ਼ਿਆਦਾ ਕਰੋ, ਭਾਵ ਤੁਸੀਂ ਟ੍ਰੈਡੀਸ਼ਨਲ ਐਜੂਕੇਸ਼ਨ ਸਿਸਟਮ ਛੱਡ ਦਿਓ ਔਰ ਬਹੁਤ ਛੋਟੇ-ਛੋਟੇ ਕੋਰਸਸ ਕਰਵਾ ਕੇ ਬੱਚਿਆਂ ਨੂੰ ਕੰਮ ਲਾਉਣ ਦਾ ਨਿਊ ਐਜੂਕੇਸ਼ਨ ਪਾਲਿਸੀ ਹੈ। ਭਾਵ ਉਹ ਬਹੁਤ ਜ਼ਿਆਦਾ ਪੜ੍ਹਾਈ ਵੱਲ ਜਾਣ ਦੀ ਜਾਂ ਰਿਸਰਚ ਓਰੀਐਂਟਡ ਬਹੁਤ ਜ਼ਿਆਦਾ ਨਜ਼ਰ ਨਹੀਂ ਆ ਰਹੀ ਹਾਲ ਦੀ ਘੜੀ, ਕਿਉਂਕਿ ਹਾਲੇ ਜਦੋਂ ਲਾਗੂ ਹੋਊਗੀ ਉਦੋਂ ਚੰਗੀ ਤਰ੍ਹਾਂ ਪਤਾ ਲੱਗੂਗਾ। ਤਾਂ ਪੋਜੀਸ਼ਨ ਇਹ ਹੈ ਕਿ ਜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਐਜੂਕੇਸ਼ਨ ਦਾ ਇਹੀ ਹਾਲ ਰਿਹਾ ਤਾਂ ਮੈਨੂੰ ਲੱਗਦਾ ਕਿ ਹੁਣ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਐਜੂਕੇਸ਼ਨਲ ਇੰਸਟੀਟਿਊਸ਼ਨ ਬਹੁਤ ਸਾਰੇ ਆ ਚੁੱਕੇ ਨੇ, ਸਿਰਫ ਵੱਡੇ ਇੰਸਟੀਟਿਊਸ਼ਨਲ ਹੀ ਬਚੇ ਹੋਏ ਨੇ ਥੋੜੇ ਬਹੁਤ। ਇੱਕ ਸਟੇਜ ਦੇ ਉੱਪਰ ਉਹ ਵੀ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਚਲੇ ਜਾਣਗੇ। ਲੇਕਿਨ ਦੂਜੀ ਪ੍ਰੋਬਲਮ ਸਭ ਤੋਂ ਵੱਡੀ ਇਹ ਆਏਗੀ ਜਾਂ ਆ ਰਹੀ ਹੈ, ਉਹ ਇਹ ਹੈ ਕਿ ਕੁਆਲਿਟੀ ਆਫ ਐਜੂਕੇਸ਼ਨ ਬਹੁਤ ਥੱਲੇ ਡਿੱਗ ਪਿਆ, ਕਿਉਂਕਿ ਕਾਲਜਸ ਵਾਲਿਆਂ ਨੂੰ ਇਹ ਡਰ ਹੈ ਕਿ ਬੱਚੇ ਭੱਜ ਨਾ ਜਾਣ। ਉਹ ਬਿਨਾਂ ਪੜ੍ਹੇ ਹੀ ਬੱਚਿਆਂ ਨੂੰ ਪਾਸ ਕਰ ਰਹੇ ਨੇ। ਯਾਰ ਜਿਹੜਾ ਵੀ ਹੈਗਾ ਕੋਈ ਨਹੀਂ, ਨਕਲ ਮਾਰਦਾ ਹੋ ਜਾਂਦੇ ਹੋ, ਨਹੀਂ ਕਾਲਜ ਆਉਂਦਾ ਕੋਈ ਗੱਲ ਨਹੀਂ, ਨਹੀਂ ਐਡਮਿਸ਼ਨ ਉਹਦੀ ਅਟੈਂਡੈਂਸ ਤਾਂ ਕੋਈ ਚੱਕਰ ਨਹੀਂ। ਪਰ ਕਾਲਜ ਵਾਲੇ ਬੱਚਿਆਂ ਨੂੰ ਬਚਾਈ ਰੱਖਣ ਦੇ ਲਈ ਬਹੁਤ ਜ਼ਿਆਦਾ ਲਿਬਰਲ ਹੋ, ਉਹਦੇ ਨਾਲ ਬੱਚੇ ਜਿਹੜੇ ਹੈਗੇ ਬਹੁਤ ਵਧੀਆ ਬੱਚੇ ਨਹੀਂ ਆ ਰਹੇ। ਮੈਂ ਯੂਨੀਵਰਸਿਟੀ ਦੇ ਵਿੱਚ ਆ, ਸਾਡੇ ਕੋਲੇ ਆਮ ਤੌਰ ਤੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਬੱਚੇ ਆਉਂਦੇ ਨੇ। ਯਕੀਨ ਮੰਨੋ, ਬੱਚੇ ਪੀਐਚਡੀ ਕਰਨ ਲਈ ਮੇਰੇ ਕੋਲੇ ਆ ਜਾਂਦੇ ਨੇ ਪੰਜਾਬੀ ਦੀ, ਤੇ ਉਹ ਪੰਜਾਬੀ ਦੇ ਦਸ ਸੈਂਟੈਂਸ ਬਿਨਾਂ ਗਲਤੀਆਂ ਤੋਂ ਲਿਖ ਨਹੀਂ ਸਕਦੇ। ਇੰਨੀ ਬੁਰੀ ਹਾਲਤ ਹੈ। ਠੀਕ ਹੈ, ਇੰਨੀ ਬੁਰੀ ਹਾਲਤ ਦੇ ਵਿੱਚ ਐਜੂਕੇਸ਼ਨ ਸਾਡਾ। ਹੁਣ ਸਵਾਲ ਇਹ ਹੈ ਕਿ ਠੀਕ ਹੈ, ਉਹਦੇ ਕੋਲ ਡਿਗਰੀ ਤਾਂ ਹੈਗੀ, ਐਮਏ ਦੀ ਹੈਗੀ, ਬੀਏ ਦੀ ਹੈਗੀ, ਲੇਕਿਨ ਉਹਦੀ ਲਿਆਕਤ ਤਾਂ ਦਸਵੀਂ ਵਾਲੇ ਸਟੂਡੈਂਟ ਜਿੰਨੀ ਵੀ ਨਹੀਂ ਹੈਗੀ। ਤੇ ਇਹੋ ਜਿਹੇ ਬੱਚਿਆਂ ਨੇ ਅਗਾਂਹ ਚੱਲ ਕੇ ਦੇਸ਼ ਚਲਾਉਣਾ, ਸਿਸਟਮ ਚਲਾਉਣਾ, ਕਿਵੇਂ ਚਲਾਉਣਗੇ? ਤੁਸੀਂ ਆਹ ਨੀਟ ਘੁਟਾਲਾ ਦੇਖਿਆ ਹੀ ਹੈ। ਹੁਣ ਪਤਾ ਲੱਗਿਆ ਕਿ ਕਿੱਡਾ ਵੱਡਾ ਘੁਟਾਲਾ ਹੋ ਰਿਹਾ ਸੀ, ਦੇਸ਼ ਦਾ ਸਭ ਤੋਂ ਵੱਡਾ ਟੈਸਟ, ਸਭ ਤੋਂ ਮਹਿੰਗਾ ਟੈਸਟ, ਤੇ ਉਹਦੇ ਵੀ ਪੇਪਰ ਵਿਕ ਰਹੇ ਨੇ। ਤੇ ਇਹੋ ਜਿਹਾ ਨੀਟ ਕਲੀਅਰ ਪਤਾ ਨਹੀਂ ਕਿੰਨੇ ਬੱਚੇ ਕਰਕੇ ਇਸ ਵੇਲੇ ਪੂਰੇ ਸਿਸਟਮ ਦੇ ਵਿੱਚ ਫਿੱਟ ਹੋ ਚੁੱਕੇ ਹੋਣਗੇ। ਤਾਂ ਇਹੋ ਜਿਹੀਆਂ ਚੀਜ਼ਾਂ ਹੋਰ ਵੱਧ ਰਹੀਆਂ ਨੇ, ਇਹ ਵਧਣਗੀਆਂ। ਕਿਉਂ? ਕਿਉਂਕਿ ਕਾਲਜ ਵਾਲੇ ਹੈਲਪਲੈਸ ਨੇ। ਉਹਨਾਂ ਨੇ ਆਪਣੇ ਟੀਚਰਾਂ ਨੂੰ ਤਨਖਾਹ ਦੇਣੀਆਂ ਨੇ, ਸਟਾਫ ਨੂੰ ਦੇਣੀਆਂ ਨੇ, ਉਹਨਾਂ ਨੇ ਆਪਣਾ ਸੈਟਅਪ ਦੇ ਖਰਚੇ ਕੱਢਣੇ ਨੇ, ਉਹ ਬੱਚਿਆਂ ਪ੍ਰਤੀ ਹੋਰ ਲੀਨੀਐਂਟ ਹੁੰਦੇ ਜਾਣਗੇ। ਮੈਨੂੰ ਤਾਂ ਡਰ ਹੈ ਕਿ ਇੱਕ ਦਿਨ ਆਏਗਾ ਕਿ ਤੁਸੀਂ ਬਸ ਐਡਮਿਸ਼ਨ ਕਰਾਓ ਤੇ ਸਾਲ ਬਾਅਦ ਆ ਕੇ ਸਾਡੇ ਕੋਲੋਂ ਡਿਗਰੀ ਲੈ ਜਿਓ, that's it. ਮੈਨੂੰ ਲੱਗਦਾ ਕਿ ਹੁਣ ਬੋਰਡ ਲੱਗਣ ਦੀ ਬਸ ਕਸਰ ਰਹਿ ਗਈ ਕਿ ਇੱਥੇ ਡਿਗਰੀਆਂ ਵੰਡੀਆਂ ਜਾਂਦੀਆਂ ਨੇ ਬਸ। ਮੈਨੂੰ ਲੱਗਦਾ ਸਿੱਧੀਆਂ ਡਿਗਰੀਆਂ ਹੀ। ਕਿਸੇ ਵੇਲੇ ਇਹ ਸਾਰਾ ਕੁਝ ਅਸੀਂ ਬਿਹਾਰ ਬਾਰੇ ਸੁਣਦੇ ਹੁੰਦੇ ਸੀਗੇ, ਝਾਰਖੰਡ ਬਾਰੇ ਸੁਣਦੇ ਹੁੰਦੇ ਸੀਗੇ ਕਿ ਤੁਸੀਂ ਬਸ ਇੱਕ ਵਾਰੀ ਐਡਮਿਸ਼ਨ ਕਰ ਲਓ, ਮੁੜ ਕੇ ਜਿਹੜੀ ਮਰਜ਼ੀ ਡਿਗਰੀ ਪੈਸੇ ਦੇ ਕੇ ਲੈ ਲਓ। ਤੇ ਕਈ ਲੋਕਾਂ ਨੇ ਜਾ ਕੇ ਦੇਖਿਆ ਤਾਂ ਇੱਕ ਛੋਟੀ ਜਿਹੀ ਦੁਕਾਨ ਦੇ ਵਿੱਚ ਯੂਨੀਵਰਸਿਟੀ ਖੁੱਲੀ ਹੋਈ ਹੈ।
ਤੇ ਮੈਨੂੰ ਲੱਗਦਾ ਬਸ ਹੁਣ ਉਹ ਟਾਈਮ ਪੰਜਾਬ ਤੇ ਆਊਗਾ ਫਿਰ ਜੇ ਇਹੀ ਸਾਰਾ ਕੁਝ ਸਿਚੁਏਸ਼ਨ ਰਿਹਾ। ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਲੈਵਲ ਡਿੱਗੂਗਾ। ਲੈਵਲ ਜਿਵੇਂ ਜਿਵੇਂ ਡਿੱਗ ਰਿਹਾ, ਤਿਵੇਂ ਤਿਵੇਂ ਪੰਜਾਬ ਦਾ ਬੌਧਿਕ ਪੱਧਰ ਡਿੱਗ ਰਿਹਾ। ਤੁਸੀਂ ਦੇਖ ਸਕਦੇ ਹੋ ਪੰਜਾਬੀਆਂ ਦਾ ਸੋਸ਼ਲ ਬਿਹੇਵੀਅਰ ਜਿਹੜਾ ਹੈ ਬਹੁਤ ਮਤਲਬ ਕਿ ਡੇਂਜਰਸ ਹੋ ਚੱਲਿਆ, ਖਾਸ ਤੌਰ ਤੇ ਸੋਸ਼ਲ ਮੀਡੀਆ ਤੇ। ਉਹ ਸੰਵਾਦ ਨਹੀਂ ਰਚਾਉਂਦੇ, ਸਿੱਧੀ ਗਾਲ ਕੱਢਦੇ ਨੇ, ਹਰ ਗੱਲ ਤੇ ਗਾਲ ਕੱਢਦੇ ਨੇ। ਤਾਂ ਇਹ ਬੌਧਿਕ ਪੱਧਰ ਡਿੱਗਦੇ ਬੌਧਿਕ ਪੱਧਰ ਦੀ ਨਿਸ਼ਾਨੀ ਹੈ, ਠੀਕ ਹੈ। ਔਰ ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਦੋਂ ਐਜੂਕੇਸ਼ਨਲ ਲੈਵਲ ਤੇ ਡਿੱਗੂਗਾ, ਫਿਰ ਉਹ ਸੋਸ਼ਲੀ, ਮੋਰਲੀ ਔਰ ਤੁਸੀਂ ਏਦਾਂ ਕਹੋ ਕਿ ਰਿਲੀਜੀਅਸਲੀ ਕਿਸੇ ਵੀ ਤਰੀਕੇ ਨਾਲ ਨਹੀਂ ਬਚਣਾ। ਪੰਜਾਬ ਦੇ ਵਿੱਚ ਪੋਲੀਟੀਕਲ ਕ੍ਰਾਈਸਿਸ ਤਾਂ ਆਲਰੇਡੀ ਹੈਗੇ ਨੇ, ਹੋਰ ਵੀ ਕਈ ਕਿਸਮ ਦੇ ਕ੍ਰਾਈਸਿਸ ਖੜੇ ਹੋਣਗੇ।
ਤਰੀਕੇ ਨਾਲ ਜੀ ਸਾਰੀ ਗੱਲ ਦੀ ਅ, ਸਮੇਟਿਆ ਹੈਗਾ ਬਹੁਤ ਸੋਹਣੇ ਤਰੀਕੇ ਨਾਲ। ਅਨਫੋਰਚੂਨੇਟਲੀ ਇਹ ਹਾਲਾਤ ਜਿਹੜੇ ਨੇ ਬੜਾ ਚਿੰਤਾਜਨਕ ਹੈਗੇ ਨੇ, ਪਰ ਕੀ ਇਸ ਵਾਸਤੇ ਕੁਝ ਸੋਚਿਆ ਜਾ ਰਿਹਾ ਹੈ? ਕਿਉਂਕਿ ਇੱਕ ਸਮਾਂ ਇਹ ਵੀ ਹੋਇਆ ਕਰਦਾ ਸੀ ਜਿੱਥੇ ਤੁਸੀਂ ਬੌਧਿਕ ਪੱਧਰ ਦਾ ਜ਼ਿਕਰ ਕੀਤਾ ਸੀ, ਪੰਜਾਬੀ ਬੜਾ ਮਾਣ ਕਰਦੇ ਸੀ ਤੁਹਾਡੇ ਵਰਗੀਆਂ ਸ਼ਖਸੀਅਤਾਂ ਤੇ ਹੋਰ ਬਹੁਤ ਸਾਰੇ ਨਾਮਵਰ ਸ਼ਖਸੀਅਤਾਂ ਜਿਨ੍ਹਾਂ ਨੇ ਕਿ ਬਹੁਤ ਵੱਡੀ ਦੇਣ ਦਿੱਤੀ ਹਰ ਇੱਕ ਫੀਲਡ ਦੇ ਵਿੱਚ। ਆਈਏਐਸ, ਆਈਪੀਐਸ ਦੇ ਵਿੱਚ ਸਾਡੇ ਬੱਚੇ ਜਾਇਆ ਕਰਦੇ ਸੀ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਹੁਣ ਅਸੀਂ ਬਿਹਾਰ ਤੋਂ ਵੀ ਪਿੱਛੇ ਹੁੰਦੇ ਜਾ ਰਹੇ ਹੈਗੇ ਹਾਂ। ਸੋ ਕੀ ਇਹ ਕੋਈ ਟਾਕ ਹੈਗੀ ਹੈ, ਕੋਈ ਬੌਧਿਕ ਪੱਧਰ ਦੇ ਉੱਤੇ ਵੀ ਕੀ ਇਹ ਚੀਜ਼ਾਂ ਚੱਲ ਰਹੀਆਂ ਨੇ, ਕੋਈ ਡਿਸਕਸ਼ਨ ਚੱਲ ਰਹੀਆਂ ਨੇ, ਤੇ ਕੀ ਇਸ ਦਾ ਸੋਲੂਸ਼ਨ ਤੁਸੀਂ ਸਮਝਦੇ ਹੋ, ਕੀ ਕਰਨ ਦੀ ਲੋੜ ਹੈਗੀ ਹੈ?
ਦੇਖੋ ਹਰਪ੍ਰੀਤ ਜੀ, ਕੁਝ ਨਹੀਂ ਚੱਲ ਰਿਹਾ ਇੱਥੇ। ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਪੰਜਾਬ ਨੂੰ ਸਮਝ ਸਕਦੇ ਹੋ। ਜੋ ਪੰਜਾਬ ਤੁਹਾਨੂੰ ਸੋਸ਼ਲ ਮੀਡੀਆ ਤੇ ਨਜ਼ਰ ਆਉਂਦਾ ਉਹੀ ਹੈ ਬਸ। ਉਹੀ ਲੜਾਈਆਂ ਨੇ, ਉਹੀ ਧਾਰਮਿਕ ਮੁੱਦੇ ਨੇ, ਉਹੀ ਸਿਆਸੀ ਪ੍ਰੋਬਲਮਸ ਨੇ, ਉਹੀ ਇੱਕ ਦੂਜੇ ਦੀ ਮਾਂ ਭੈਣ ਹੈ, ਉਹੀ ਸਭ ਕੁਝ ਚੱਲਦਾ ਪਿਆ। ਲੇਕਿਨ ਇਹਨੂੰ ਕੱਢਣਾ ਕਿਵੇਂ ਹੈ? ਦੇਖੋ, ਇਹਦੇ ਲਈ ਸਰਕਾਰ ਨੂੰ ਪਾਲਿਸੀਆਂ ਬਣਾਉਣੀਆਂ ਪੈਂਦੀਆਂ ਨੇ। ਅਸੀਂ ਜੋ ਮਰਜ਼ੀ ਕਹੀਏ, ਜ਼ਿੰਦਗੀ ਨੂੰ ਚਲਾਉਂਦੀ ਤਾਂ ਅੱਜ ਵੀ ਸਿਆਸਤ ਹੀ ਹੈ। ਜੇ ਕਿਸੇ ਸੂਬੇ ਦੀ ਸਿਆਸਤ ਚੰਗੀ ਹੋ ਜਾਂਦੀ ਹੈ, ਉਹ ਸੂਬਾ ਬਚ ਜਾਂਦਾ। ਕੇਰਲਾ ਸੂਬਾ ਦੀ ਇੱਕ ਮਿਸਾਲ ਹੈ ਹਰਪ੍ਰੀਤ ਜੀ। ਕੇਰਲਾ ਅੱਜ ਵੀ ਐਜੂਕੇਸ਼ਨਲ ਵਾਈਜ਼ ਹਰ ਇੱਕ ਮੁੱਦੇ ਤੇ ਬਹੁਤ ਦੇਸ਼ ਦੇ ਐਡਵਾਂਸ ਸੂਬਿਆਂ ਚੋਂ ਇੱਕ ਹੈ। ਕਿਉਂ? ਕਿਉਂਕਿ ਉੱਥੋਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਲੋਕ ਪੱਖੀ ਨੇ। ਸਾਡੇ ਪੰਜਾਬ ਦੇ ਵਿੱਚ ਸਰਕਾਰਾਂ ਦੇ ਕੋਲੇ ਇੰਨੀ ਸਮਝ ਹੀ ਨਹੀਂ ਹੈ ਕਿ ਅਸੀਂ ਕਿਵੇਂ ਪੰਜਾਬ ਨੂੰ ਇਸ ਬੌਧਿਕ ਕੰਗਾਲੀ ਦੀ ਹਾਲਤ ਚੋਂ ਕੱਢਣਾ ਹੈ। ਅੰਨ੍ਹੇਵਾਹ ਕਾਲਜਾਂ ਦੇ ਵਿੱਚ ਭਰਤੀ ਬੰਦ ਕਰ ਦਿੱਤੀ ਗਈ। ਪੰਜਾਬ ਦੇ ਵਿੱਚ ਇਸ ਵੇਲੇ ਜਿੰਨੇ ਕਾਲਜ ਨੇ, ਤੁਸੀਂ ਯਕੀਨ ਮੰਨੋ ਪੰਜ ਛੇ ਸੌ ਕਾਲਜ ਹੈ, ਉਹਨਾਂ ਕਾਲਜਾਂ ਦੇ ਵਿੱਚ ਪੱਚੀ ਪਰਸੈਂਟ ਵੀ ਸਟਾਫ ਹੋਵੇ ਨਾ ਤੇ ਬਹੁਤ ਵੱਡੀ ਗੱਲ ਹੈ। ਨਹੀਂ ਹੋਊਗਾ ਪੱਚੀ ਪਰਸੈਂਟ ਵੀ। ਔਰ ਪੱਚੀ ਪਰਸੈਂਟ ਸਟਾਫ ਨੂੰ ਵੀ ਤਨਖਾਹ ਕਿੰਨੀ ਮਿਲਦੀ ਹੈ? ਮੈਨੂੰ ਕੱਲ ਕਿਸੇ ਲੇਡੀ ਦਾ ਫੋਨ ਆਇਆ, ਕਹਿੰਦੀ ਵੀਰ ਜੀ ਮੈਂ ਸਤਾਰਾਂ ਸਾਲ ਤੋਂ ਜੌਬ ਕਰ ਰਹੀ ਹਾਂ ਤੇ ਮੇਰੀ ਤਨਖਾਹ ਕਿੰਨੀ ਹੈ? ਤੇਈ ਹਜ਼ਾਰ ਰੁਪਇਆ ਮਹੀਨਾ। ਸਤਾਰਾਂ ਸਾਲ ਸੀਨੀਅਰ ਟੀਚਰ ਹੈ, ਤੇਈ ਹਜ਼ਾਰ ਰੁਪਇਆ ਕਹਿੰਦੀ ਮੈਨੂੰ ਅੱਜ ਮਿਲ ਰਿਹਾ। ਸਵਾਲ ਹੈ ਕਿ ਇਹੋ ਜਿਹੇ ਟੀਚਰ ਕੀ ਕਰਨਗੇ ਵਿਚਾਰੇ? ਉਹ ਆਪਣੀਆਂ ਰੋਟੀਆਂ ਰੋਜੀਆਂ ਦੇ, ਸਕੂਟਰਾਂ ਦੇ ਪੈਟਰੋਲ ਦੇ ਖਰਚੇ ਨਹੀਂ ਕੱਢ ਪਾਉਂਦੇ, ਉਹ ਕੀ ਬੱਚਿਆਂ ਨੂੰ ਐਜੂਕੇਸ਼ਨ ਦੇਣਗੇ?
ਸੋ ਸਰਕਾਰਾਂ ਨੂੰ ਠੋਸ ਨੀਤੀਆਂ ਬਣਾਉਣੀਆਂ ਪੈਣਗੀਆਂ, ਉਹਨਾਂ ਨੂੰ ਐਜੂਕੇਸ਼ਨ ਦਾ ਮੁੱਲ ਸਮਝਣਾ ਪਊਗਾ ਜੇ ਉਹਨਾਂ ਨੇ ਪੰਜਾਬ ਨੂੰ ਕੰਗਾਲੀ ਤੋਂ ਕੱਢਣਾ। ਬਹੁਤੀਆਂ ਸਰਕਾਰਾਂ ਦਾ ਧਿਆਨ ਨਹੀਂ ਹੈਗਾ ਇਸ ਵੇਲੇ। ਸਾਨੂੰ ਲੱਗਦਾ ਸੀ ਕਿ ਆਪ ਦੀ, ਕਿਉਂਕਿ ਭਗਵੰਤ ਮਾਨ ਜੀ ਖੁਦ ਬਹੁਤ ਵਧੀਆ ਆਰਟਿਸਟ ਨੇ, ਐਜੂਕੇਸ਼ਨ ਸਿਸਟਮ ਨੂੰ ਸਮਝਦੇ ਨੇ, ਪਰ ਅਫਸੋਸ ਕਿ ਉਹਨਾਂ ਨੇ ਵੀ ਕੋਈ ਖਾਸ ਜ਼ਿਆਦਾ ਪਹਿਲ ਕਦਮੀ ਇਸ ਪਾਸੇ ਕੀਤੀ ਨਹੀਂ। ਸੋ ਮੈਨੂੰ ਲੱਗਦਾ ਕਿ ਪੰਜਾਬ ਦੀਆਂ ਸਰਕਾਰਾਂ ਨਲਾਇਕ ਸਾਬਤ ਹੋਈਆਂ ਪਿਛਲੇ ਵੀਹ ਪੱਚੀ ਸਾਲਾਂ ਤੋਂ, ਤੇ ਹੌਲੀ ਹੌਲੀ ਐਜੂਕੇਸ਼ਨ ਸਿਸਟਮ ਦਾ ਭੱਠਾ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੀ ਮੈਨੂੰ ਲੱਗਦਾ ਬਿਠਾਇਆ ਗਿਆ।
ਬਹੁਤ ਅਨਫੋਰਚੂਨੇਟ ਹੈ ਜੀ, ਪਰ ਹੁਣ ਕੀਤਾ ਕੀ ਜਾਵੇ? ਇਹ ਤਾਂ ਸਿਆਸੀ ਜਿਹੜਾ ਪ੍ਰਣਾਲੀ ਹੈਗੀ ਹੈ, ਉਹ ਭਾਵੇਂ ਜਿਹੜੀ ਵੀ ਪਾਰਟੀ ਆਂਦੀ ਹੈ, ਇਲੈਕਸ਼ਨ ਤੋਂ ਪਹਿਲਾਂ ਤਾਂ ਬਹੁਤ ਸਾਰੇ ਵਾਅਦੇ ਹੁੰਦੇ ਨੇ, ਪਰ ਹਕੀਕਤ ਵਿੱਚ ਜਦੋਂ ਇਹ ਪਾਵਰ ਵਿੱਚ ਆਉਂਦੇ ਨੇ ਤਦ ਹੀ ਇਹਨਾਂ ਦੀਆਂ ਸਹੀ ਚਿਹਰੇ ਜਿਹੜੇ ਨੇ ਉਹ ਸਾਹਮਣੇ ਲੋਕਾਂ ਦੇ ਆਉਂਦੇ ਨੇ। ਪਰ ਬੇਬਸ ਲੋਕ ਕੀ ਕਰ ਸਕਦੇ ਨੇ? ਇਹ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ। ਪਰ ਧੰਨਵਾਦ ਤੁਹਾਡਾ ਕਿ ਤੁਸੀਂ ਅਤੇ ਤੁਹਾਡੇ ਵਰਗੇ ਹੋਰ ਬੌਧਿਕ ਜਿਹੜੇ ਸ਼ਖਸੀਅਤਾਂ ਹੈਗੀਆਂ ਨੇ, ਉਹ ਇਹਨਾਂ ਮੁੱਦਿਆਂ ਦੇ ਉੱਤੇ ਐਟਲੀਸਟ ਗੱਲ ਤਾਂ ਕਰਦੀਆਂ ਨੇ, ਕਿਉਂਕਿ ਇਹ ਮੁੱਦਿਆਂ ਦੇ ਉੱਤੇ ਤਾਂ ਹੁਣ ਕੋਈ ਗੱਲ ਕਰਨ ਨੂੰ ਵੀ ਤਿਆਰ ਨਹੀਂਗਾ। ਪਾਲੀ ਭੁਪਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ। Thank you for your time.
ਬਹੁਤ ਬਹੁਤ।
ਸ਼ੁਕਰੀਆ ਜੀ। ਸੋ ਇਹ ਸਨ ਪਾਲੀ ਭੁਪਿੰਦਰ ਸਿੰਘ ਜੀ, ਤੇ ਜਿਹੜੀ ਇਹਨਾਂ ਨੇ ਵਾਰਨਿੰਗ ਦਿੱਤੀ ਹੈ ਬੌਧਿਕ ਕੰਗਾਲੀ ਦੀ ਪੰਜਾਬ ਦੇ ਵਿੱਚ, ਇਸ ਪ੍ਰਤੀ ਹਰ ਇੱਕ ਪੰਜਾਬੀ ਨੂੰ ਸੁਚੇਤ ਹੋਣਾ ਪਏਗਾ, ਕਿਉਂਕਿ ਇਹ ਸਿਰਫ ਫਰਜ਼ ਅਸੀਂ ਜਿਹੜੇ ਲੋਕ ਕਿਸੇ ਪੋਜੀਸ਼ਨ ਤੇ ਨੇ ਉਹਨਾਂ ਤੇ ਨਾ ਛੱਡੀਏ, ਆਪਣਾ ਕੀ ਫਰਜ਼ ਹੈਗਾ ਇਸ ਉੱਤੇ ਜ਼ਰੂਰ ਧਿਆਨ ਦਈਏ, ਕਿਉਂਕਿ ਇਹ ਸਿਆਸਤਦਾਨ ਸਾਡੇ ਵਿੱਚੋਂ ਹੀ ਨਿਕਲ ਕੇ ਅੱਗੇ ਜਾਂਦੇ ਨੇ। ਪਰ ਕੀ ਅਸੀਂ ਕਦੀ ਸਿਆਸਤਦਾਨਾਂ ਨੂੰ ਅਕਾਊਂਟੇਬਲ ਬਣਾਇਆ ਇਹਨਾਂ ਮੁੱਦਿਆਂ ਦੇ ਉੱਤੇ, ਜਾਂ ਫਿਰ ਅਸੀਂ ਹੋਰ ਹੀ ਚੀਜ਼ਾਂ ਵਿੱਚ ਫਸ ਜਾਂਦੇ ਹਾਂ? ਇਹ ਚੀਜ਼ ਜਿੱਥੇ ਪੰਜਾਬ ਦੇਖੀ ਜਾ ਰਹੀ ਹੈ, ਇਹ ਕੈਨੇਡਾ ਵਰਗੇ ਮੁਲਕ ਵੀ ਜਿੱਥੇ ਸਾਡੀ ਆਬਾਦੀ ਜ਼ਿਆਦਾ ਹੈ, ਉੱਥੇ ਇਹੀ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ ਕਿ ਅਸੀਂ ਸਿਆਸਤਦਾਨਾਂ ਨੂੰ ਅਕਾਊਂਟੇਬਲ ਨਹੀਂ ਬਣਾਉਂਦੇ। ਸੋ ਆਓ ਸਾਰੇ ਰਲ ਮਿਲ ਕੇ, ਜੇਕਰ ਪੰਜਾਬ ਨੂੰ ਅਸੀਂ ਬਚਾਉਣਾ ਹੈ, ਇਹ ਐਜੂਕੇਸ਼ਨਲ ਕ੍ਰਾਈਸਿਸ ਜੋ ਇਸ ਸਮੇਂ ਜੋ ਉੱਥੇ ਆਇਆ ਪਿਆ ਹੈ, ਇਸ ਵਿੱਚੋਂ ਬਾਹਰ ਕੱਢਣਾ ਹੈ, ਤੇ ਆਓ ਸਾਰੇ ਰਲ ਮਿਲ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰੀਏ ਤਾਂ ਕਿ ਪੰਜਾਬ ਮੁੜ ਤੋਂ ਬੌਧਿਕ ਪੱਖ ਤੇ ਖੁਸ਼ਹਾਲ ਹੋ ਸਕੇ। ਸੋ ਪ੍ਰੋਗਰਾਮ ਜੀ ਕਰਦੇ ਹਾਂ ਇੱਥੇ ਹੀ ਸਮਾਪਤੀ। ਪ੍ਰੋਗਰਾਮ ਦੇ ਸਾਡੇ ਅਗਲੇ ਸਹਿਯੋਗੀ ਹੈਗੇ ਨੇ ਜੀ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ, ਕੈਨੇਡਾ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਇਮੀਗ੍ਰੇਸ਼ਨ ਸੰਬੰਧੀ, ਤਾਂ ਤੁਸੀਂ ਨੀਰਾ ਅਗਨੀਹੋਤਰੀ ਨਾਲ ਗੱਲਬਾਤ ਕਰੋ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ। ਤੁਹਾਨੂੰ ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਚਾਰ ਅੱਠ ਇਹਨਾਂ ਦਾ ਫੋਨ ਨੰਬਰ ਹੈ। ਸਾਡੇ ਅਗਲੇ ਸਹਿਯੋਗੀ ਹਨ ਬਸੰਤ ਮੋਟਰਸ। ਬਸੰਤ ਮੋਟਰਸ ਦਾ ਸ਼ੋਰੂਮ ਹੈ ਜੀ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ, ਸਰੀ, ਅਤੇ ਇੱਥੇ ਕਿਸੇ ਕਿਸਮ ਦੀ ਵੀ ਤੁਸੀਂ ਗੱਡੀ ਲੈਣੀ ਹੈ, ਇਹਨਾਂ ਕੋਲ ਜਾਓ। ਇਹ ਵਾਅਦਾ ਕਰਦੇ ਨੇ ਕਿ ਤੁਹਾਨੂੰ ਸਹੀ ਸਲਾਹ ਦੇਣਗੇ ਤੇ ਤੁਹਾਨੂੰ ਸਹੀ ਗਾਈਡ ਕਰਨਗੇ ਤੇ ਗੱਡੀ ਲੈ ਕੇ ਹੀ ਤੁਹਾਨੂੰ ਇਹ ਭੇਜਣਗੇ ਵਾਪਸ, ਸੋ ਦੇ ਕੇ ਹੀ ਵਾਪਸ ਭੇਜਣਗੇ, ਮਾਫੀ ਚਾਹੁੰਦਾ। ਸੋ ਛੇ ਜ਼ੀਰੋ ਚਾਰ ਪੰਜ ਸੱਤ ਦੋ ਅੱਠ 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 ਅੱਸੀ, ਛੇ ਜ਼ੀਰੋ ਚਾਰ ਪੰਜ ਸੱਤ ਦੋ ਸੱਤ ਅੱਠ ਅੱਠ ਜ਼ੀਰੋ ਤੇ ਇਹਨਾਂ ਨੂੰ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਸੋ ਪ੍ਰੋਗਰਾਮ ਦੀ ਕਰਦੇ ਜੀ ਇੱਥੇ ਹੀ ਸਮਾਪਤੀ। ਸਭ ਦਾ ਧੰਨਵਾਦ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆ ਰਹੇ ਹੋਣ ਤਾਂ ਜ਼ਰੂਰ ਸਬਸਕ੍ਰਾਈਬ ਕਰੋ The Harpreet Singh Show ਨੂੰ YouTube ਦੇ ਉੱਤੇ।